ਆਹ ਮੇਰੇ ਕੋਲ ਕੋਟ ਬਾਜੀ ਕੋਲ ਬਾਜੀ ਤੁਸੀਂ ਫੋਟੋ ਕਰ ਲੋ ਮਾਈਕ ਬਾਜੀ ਤੁਸੀਂ ਆ ਜਾਓ ਹੁਣ ਆ ਜਾਓ ਬਾਜੀ ਹੁਣ ਆ ਜਾਓ ਇਹਨਾਂ ਦੇ ਮਾਈਕ ਆ ਜਾਂਦਾ ਸਰ ਇੱਕ ਵਾਰੀ ਸ਼ੋ ਕਰ ਦਿਓ ਸਰ ਇੱਕ ਵਾਰੀ ਸ਼ੋ ਕਰ ਦਿਓ ਤਾਂ ਟੋਟਡਗੋਲ ਪ੍ਰੈਸ ਰੂਮ ਆ ਗਿਆ ਜੀ ਸਾਰਾ ਗਰੁੱਪ ਪਾਤਾ ਜੀ ਫੋਟੋਗ੍ਰਾਫੀ ਪਾਤੀਆਂ ਤਿੰਨੋਂ ਪੰਜਾਬੀ ਅੰਗਰੇਜ਼ੀ ਤੇ ਹਿੰਦੀ ਦਾ ਪ੍ਰੈਸ ਰੂਮ ਤੁਹਾਨੂੰ ਪਾਣੀ ਕੱਲ ਰਾਤ ਨੂੰ ब्रीफली थानू मौके आ, ब्रीफ किया बेसिकली ये टेरर मॉड्यूल जो है ओपरेट जो इंसान कर रहा है पाकिस्तान बैठा है ठीक है जी वर्चुअल नंबर चला रहा many, many many. है एंड ही वॉज कॉन्सटेंटली इन टच विद मैनी मैनी मैम्बर मैनी जरा शमशेर फड़िया है अपना वह ओरिजिनली फिरोजपुर का रहने वाला है ਇਹ ਤੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ ਅ ਨਸ਼ੇ ਕਰਦਾ ਸੀਗਾ ਇਹਨੂੰ ਇੱਕ ਬੰਦਾ ਹੈ ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ ਪਾਕਿਸਤਾਨ ਪਾਕੀ ਆਈਐਸਆਈ ਦਾ ਨੰਬਰ 1 ਨੰਬਰ 2 ਜਦ ਨੂੰ ਹੈਂਡ ਗ੍ਰੇਨੇਡਸ ਮਿਲ ਗਏ ਤੇ ਐਟ ਦ ਸੇਮ ਟਾਈਮ ਉਹਨੇ ਟਾਸਕ ਕੀਤਾ ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ ਰਿੱਕੀ ਵਗੈਰਾ ਕਰ ਚੁੱਕਿਆ ਸੀਗਾ ਇਹ ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਖ ਕਿ ਮੈਂ ਨਹੀਂ ਫੇਂਕ ਸਕਦਾ ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ ਛੋਟੀ ਉਮਰ ਦਾ ਲੜਕਾ ਹੈ 19 ਵੀ ਸਾਲ ਉਹਦੀ ਉਮਰ ਹੈ ਬੋਜਪੁਰ ਡਿਸਟ੍ਰਿਕਟ ਦਾ ਇਕਪੈਂਡ ਹੈ ਉਥੇ ਬਿਲੋਂਗ ਕਰਦਾ ਹੈ ਤੇ ਉਹਨਾਂ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ ਗੁਲਗੁਲੀਆਂ ਵਿੱਚ ਲੱਚੁਕਿਆ ਉਹਦਾ ਕਿਉਂਕਿ ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਹੈ ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ ਜਿਹੜਾ ਹਰਿਆਣਾ ਦਾ ਫਤਿਹਵਾਦਾਂ ਰਹਿਣ ਵਾਲਾ ਹੈ। ਅਜੀ ਜਿਹਦਾ ਨਾਮ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੰਦ ਮੇਦ ਰੱਜ ਕੇ ਆਇਆ ਸੀਗਾ। ਜਿਹੜਾ ਸ਼ਮਸ਼ੀਰ ਨੇ ਚੱਕਣਾ ਸੀ। ਲਿਕ ਆਪਸੇ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ ਲੇਕਿਨ ਜਿਹੜਾ ਪਾਰਟ ਬੇਸਡ ਹੈਂਡਲਰ ਹੈ ਉਹਨਾਂ ਸਭ ਉਹਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ ਵੀ ਹੈਵ ਗਾਟ 올 ਦਾ ਡਿਟੇਲ ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ ਫਿਰ ਕਿੱਥੇ ਕਿੱਥੇ ਲੱਕੀ ਕੀਤੀ ਇਹਨਾਂ ਨੇ ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ ਉਹ ਵੀ ਸਾਡੇ ਕਪੜੇ ਚ ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ ਇਹਨੇ ਜਿਹੜਾ ਭਾਰਤ ਪਾਕਿਸਤਾਨ ਬੈਠਾ ਬੰਦਾ ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ Rajasthan ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ ਕਿਤੇ ਰੱਖੇ ਜਾਏਗਾ ਤੇ ਫਲਾਨੀ ਫਲਾਨੀ ਜਗਾਤੇ ਤੁਸੀਂ ਰਕੀ ਕੀਤੀ ਹੋਈ ਹੈ ਤੁਸੀਂ ਖੁਦ ਕਰਨੀ ਖੁਦ ਕਰ ਲਓ ਤਾਂ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜਾ ਹੈ ਡ੍ਰੌਪ ਕਰਨੇ ਹੈ ਮੇਨ Aim ਜਿਹੜਾ ਸੀਗਾ ਟੂ ਇਨਫਲਿਕਟ ਡੈਮੇਜ ਲਾਉਣ ਫੋਰਸਮੈਂਟ ਏਜੰਸੀ ਦਾ ਮੋਰਲ ਲੋ ਕਰਨ ਲਈ ਲੋਕਾਂ ਚ ਪੈ ਪੈਦਾ ਕਰਨ ਲਈ ਸਟੇਟ ਦਾ ਮਾਹੌਲ ਖਰਾਬ ਕਰਨ ਲਈ ਇਹ ਤੇ ਐਸੀਗੀ ਬੇਸਿਕ ਬਰੀਫਿੰਗ ਹੁਣ ਤੁਸੀਂ ਕੁਐਸਚਨ ਪੁੱਛੋ ਮੈਨ ਸਰ ਕਿਹੜੇ ਕਿਹੜੇ ਏਰੀਆਸ ਇਹਨਾਂ ਨੇ ਇੱਥੇ ਡਾਟਾ ਆਈ ਵਿਲ ਨਾਟ ਮੈਂ ਏਰੀਆਸ ਮੈਂ ਫਿਰ ਦੱਸਾਂ ਜੀ ਇੱਥੇ ਦੇ ਏਰੀਆਸ ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ ਆਈ ਵਿਲ ਨੋਟ ਡਿਸਕਲੋਸ ਦੈਟ ਮੈਨ ਨੋ ਦੁਬਾਰਾ ਸਰ ਗਵਰਨਮੈਂਟ ਬਿਲਡਿੰਗ ਨਗਰਪਾਲਿਕਾ ਜਿਹੜਾ ਆ ਰਿਹਾ ਉਹ ਟਾਰਗੇਟ ਤਾਂ ਨਹੀਂ ਸੀ ਨਗਰ ਜਿਹੜਾ ਨਗਰ ਕੀਰਤਨ ਆ ਰਿਹਾ ਨਹੀਂ ਨਗਰ ਕੀਰਤਨ ਨਹੀਂ ਸੀ ਪੁਲਿਸ ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗ ਵੀ ਟਾਰਗੇਟ ਨਹੀਂ ਉਹ ਗਵਰਨਮੈਂਟ ਬਿਲਡਿੰਗਸ ਪੁਲਿਸ ਬਿਲਡਿੰਗਸ ਤੇ ਇਹ ਹਮੇਸ਼ਾ ਟਾਰਗੇਟ ਤੇ ਰਹੀਆਂ ਕੁਝ ਸਪੈਸੀਫਿਕ ਨਹੀਂ ਸੀ ਜੀ ਸਰ ਬੇਸਿਕਲੀ ਲੁਧਿਆਣਾ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਮੈਂ ਤੁਹਾਨੂੰ ਫਿਰ ਕਹ ਰਿਹਾ ਜੀ ਇਟ ਵਾਸ ਨੋਟ ਓਨਲੀ ਲੁਧਿਆਣਾ ਜੀ ਥਰ ਵਰ ਅਦਰ ਸ ਉਹ ਉਹ ਹੀ ਦੋ ਬੰਦੇ ਆ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ ਰਾਤ ਨੂੰ ਸਰ ਸ਼ਮਾਨ ਖਾਨ ਵਾਲਾ ਕੋਈ ਲਿੰਕ ਹੈ ਉਹ ਉਹ ਵੀ ਮੈਂ ਤੁਹਾਨੂੰ ਦੱਸਦਾ ਜਿਹੜੇ ਬੰਦੇ ਜਿਹੜੇ ਫੜੇ ਆ ਉਹਦੇ ਵਿੱਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ਆ ਆਈਸੀਯੂ 'ਚ ਹੈ ਤੇ ਵਿੱਚ ਵਿੱਚ ਕੋਮਾ 'ਚ ਵੀ ਜਾ ਰਿਹਾ ਹੈ ਉਹ ਤਿੰਨ ਇੱਕ ਮਿੰਟ ਇੱਕ ਮਿੰਟ ਹਾਂ ਤਿੰਨ ਗੋਲੀਆਂ ਲੱਗੀਆਂ ਹੁੰਦੀ ਇੱਕ ਛਾਤੀ ਤੇ ਲੱਗੀ ਹੈ ਇੱਕ ਪੇਟ 'ਚ ਲੱਗੀ ਹੈ ਤੇ ਇੱਕ हिਪ ਜੋਇੰਟ ਤੇ ਲੱਗੀ ਗੋਲੀ ਜੇ ਦੂਜਾ ਬੰਦਾ ਹੈ ਉਹਦੇ ਵੀ ਹਿਪ ਹਿਪ ਦੇ ਨੇੜੇ ਤੇ ਡੇ ਗੋਲੀ ਲੱਗੀ ਹੈ ਜਿਹੜਾ ਸਲਮਾਨ ਖਾਨ ਦਾ ਲਿੰਕ ਹੈ ਜਿਹੜਾ ਅਜੇ ਹੈ ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਗ ਜਿੱਥੋਂ ਜਿੱਥੋਂ ਆਪਾਂ ਰਿਕਵਰ ਕੀਤੇ ਹਰਿਆਣਾ ਤੋਂ ਚਲ ਕੇ ਰੱਖ ਕੇ ਆਇਆ ਸੀਗਾ ਉਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ ਉਹਦਾ ਨਾਮ ਹੈ ਪਵਨ ਪਵਨ ਇਜ਼ ਦਾ ਬ੍ਰਦਰ ਆਫ ਦਾ ਪਰਸਨ ਜਿਨੇ 3-4 ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ ਚ ਜਿਨਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ ਜੀ ਉਹਦੇ ਘਰ ਤੇ ਫਾਇਰਿੰਗ ਤਾਂ ਬੁੱਝ ਨੂੰ ਹੀ ਗਾਂਂਦਵੀ ਤੇ ਚ ਇੱਕ ਐਂਗਲ ਆ ਰਿਹਾ ਹੈ ਸਰ ਇਹ ਓਜਾ ਕਦੀ ਅਰੈਸਟ ਹੋਇਆ ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹਾਂਜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤਿੰਨ ਚਾਰ ਪਰਚੇ ਦਿੱਤੇ ਦਰਜ ਆਏ ਹਾਂਜੀ ਬੇਲ ਤੇ ਹੈਗਾ ਸਰ ਇਹ ਹਾਈ ਬਿਲ ਤੇ ਹੈ ਇੱਕ ਵਿਸ਼ੇਸ਼ ਇਹਨਾਂ ਦੇ ਹੋਰ ਵੀ ਮੈਂਬਰ ਹੈਗੇ ਨੇ ਜਿਹਨਾਂ ਦੇ ਨਾਲ ਜੁੜੇ ਜੀ ਉਹ ਵੀ ਮੈਂਬਰ ਪੰਜਾਬ ਦੇ ਹਾਂ ਹਾਂ ਮੈਂ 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 ਸਟਾਰਟਿੰਗ ਚ ਕਹਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੇ ਜਾਂਦਾ ਹੈ ਇਹ ਨਿਆ ਟ੍ਰੈਂਡ ਜਿਹੜਾ ਹੈ ਦਿਸ ਇਜ਼ ਦਾ ਇੰਪੋਰਟੈਂਟ ਥਿੰਗ ਟੂ ਬਰੀਫ ਕਿ ਇੱਕ ਮਿੰਟ ਇੱਕ ਮਿੰਟ ਨਿਆ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ ਪਾਕ ਬੇਸਡ ਆਈਐਸਆਈ ਦੇ ਆਰ ਨਾਟ ਓਨਲੀ ਜੋ ਫੂਡ ਸੋਲਜਰਸ ਹੈ ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ ਚ ਨਹੀਂ ਰੱਖ ਰਹੇ ਉਹ ਬਿਹਾਰ ਤੱਕ ਪਹੁੰਚੇ ਹੋਏ ਹਨ ਕੁਝ ਐਦਾਂ ਦੇ ਬੰਦੇ ਨੇ ਜਿਹੜੇ ਮੁੰਬਈ ਬੇਸਡ ਠੀਕ ਹੈ ਜੀ ਹਾਂ ਸਰ ਇਹ ਆਪਸ ਵਿੱਚ ਕਿਵੇਂ ਸੰਪਲਿਫਿਕੇਟ ਹੈ ਬਿਹਾਰ ਦਾ ਇੱਕ ਰਾਇਸ਼ਟਾਨ ਦੇ ਇੱਕ ਪੰਜਾਬ ਦਾ ਜੀ ਖਰਿਆਨੇ ਦਾ ਇਹ ਸੰਪਰਕ ਇਹਨਾਂ ਦੀ ਗੜੀ ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ ਕਿਤੇ ਵੀ ਚਾਹੇ ਉਹ ਫੋਰਨ ਬੈਠਾ ਹੈ ਪਾਕਿਸਤਾਨ ਬੈਠਾ ਹੈ ਉਹ ਸਭ ਨੂੰ ਟੱਚ ਕਰਦਾ ਹੈ ਤੋਨੂੰ ਵੀ ਟੱਚ ਕੀਤਾ ਤੁਹਾਨੂੰ ਵੀ ਕੀਤਾ ਤੁਹਾਨੂੰ ਵੀ ਕੀਤਾ ਆਪਸ ਵਿੱਚ ਕਿਨੇ ਮਿਲਾਨਾ ਹੈ ਮਿਲਾਨਾ ਹੈ ਨਹੀਂ ਮਿਲਾਨਾ ਹੈ ਤੁਸੀਂ ਸਮਾਨ ਰੱਖਤਾ ਫਿਰ ਦੂਜੇ ਨੂੰ ਕਹਿੰਦਾ ਕਿ ਤੂੰ ਜਾ ਕੇ ਸਮਾਨ ਸਾਨੀ ਜਗ੍ਹਾ ਤੋਂ ਉਠਾ ਦੇ ਇਹ ਹੈਂਡਲਰ ਡਿਸਾਈਡ ਕਰਦਾ ਹੈ ਸਾਰੇ ਸਿਵਰ ਸਰ ਸੀਗੇ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀ ਆ ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀਗੀ ਇਹਨਾਂ ਨੂੰ ਟਾਸਕ ਦਿੱਤਾ ਹੋਇਆ ਹੈ ਹਰ ਕਿਸੇ ਦਾ ਡਿਫਰੈਂਟ ਟਾਸਕ ਹੈ ਇਹਨਾਂ ਨੂੰ ਬੈਨੀਫਿਟ ਕੀ ਮਿਲਣਾ ਹੈ ਬੈਨੀਫਿਟ ਪੈਸਾ ਪੈਸਾ ਜਾਂ ਡਰੱਗ ਵੀ ਦਾ ਆ ਡਰੱਗਸ ਵੀ ਹੁੰਦੀਆਂ ਕਿ ਜਗ੍ਹਾ ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਣਾ ਸੀ ਇੱਕ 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 ਕਰਕੇ ਸਰ ਇਸ ਪਾਕਿਸਤਾਨ ਬੇਟਾ ਨਾ ਟੈਰਰ ਮੋਡਿਊਲ ਤੁਸੀਂ ਬਸ ਕੀਤੇ ਜੇ ਤੇ ਇੱਕ ਮਲੇਸ਼ੀਆ ਨੂੰ ਆਪਰੇਟ ਕਰ ਰਹੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਆਪਸ ਰਿਲੇਸ਼ਨ ਨਹੀਂ ਹੈ ਜੀ ਰਾਤ ਮੈਂ ਤੁਹਾਨੂੰ ਨਹੀਂ ਮੈਂ ਜੀ ਬਾਹਰ ਕੀ ਸੀਗੀ ਜੀ ਹਾਂ ਜਗ੍ਹਾ ਸੀਗੀ ਜੀ ਜਿੱਦੇ ਤੇ ਇਹਨਾਂ ਨੇ ਛੁਪਾ ਕੇ ਰੱਖੇ ਸੀਗੇ ਵਗੈਰਾ ਵੀ ਭੇਜੀ ਆ ਛੀ ਇਹਨਾਂ ਨੂੰ ਹਾਂ ਜੀ ਜਦ ਉਠਾਉਂਦੇ ਹੋਏ ਦੀ ਵੀਡੀਓ ਸੀਗੀ ਰੱਖਦੇ ਹੋਏ ਦੀ ਵੀਡੀਓ ਸੀਗੀ ਜੀ ਸਰ ਪਾਕਿਸਤਾਨ ਦੇ ਇਹਨਾਂ ਦਾ ਨਾਮ ਉਹ ਤਾਂ ਨਾਮ ਕੀ ਹੈ ਸਰ ਜਸਵੀਰ ਇਟ ਇਜ਼ ਅ ਫੇਕ ਨੇਮ ਬਟ ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ ਉਹ ਜਸਵੀਰ ਚੌਧਰੀ ਕਹਿੰਦਾ ਸਰ ਕੋਈ ਖਾਲਿਸਤਾਨੀ ਇੰਕੁਇਰੀ ਹੈ ਕੀ

ਹਾਂਜੀ ਸਰ ਅਗਲੀ ਸਰ 사이 ਦੇ ਫੜੇ ਜਾ ਚੁੱਕੇ ਨੇ ਕਿੰਨੇ ਫੜੇ ਜਾ ਚੁੱਕੇ ਨੇ ਟੋਟਲ ਟੋਟਲ 5 ਬੰਦੇ ਨੇ ਜਿਹੜੇ ਫੜੇ ਜਾ ਚੁੱਕੇ ਆ 5 ਰਿਪਨਸ ਨੇ ਜੀ ਸਾਰੇ ਬੋਟਰ ਨੇ ਜੀ ਕਿਹੜੇ ਅਮਰੀਕ ਸਰ ਫਿਰੋਜ਼ ਨਹੀਂ ਇਟਸ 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 ਅ ਬੋਟਰ ਉਹ ਦੈਟ ਇਸ ਸਮ ਟੈਕਨੀਕਲ ਡਿਟੇਲ ਉਹ ਮੈਨੂੰ ਨਹੀਂ ਆਹ ਸਰ ਲੁਧਿਆਣਾ ਇੱਕ ਮਤਲਬ ਬੜੀ ਕਿੰਨੀ ਮਾਈਗ੍ਰੈਂਟ ਵੀ ਰਹਿੰਦੇ ਨੇ ਜਿਸ ਤਰ੍ਹਾਂ ਲੁਧਿਆਣਾ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ ਹਮ ਲੁਧਿਆਣਾ ਨੂੰ ਨਹੀਂ ਮੈਂ ਫਿਰ ਤੁਹਾਨੂੰ ਬਾਰ ਬਾਰ ਕਹਿੰਦਾ ਇਟ ਵਾਸ ਨਾਟ ਓਨਲੀ ਲੁਧਿਆਣਾ ਇਟ ਵਾਸ ਅਦਰ ਸਿਟੀਜ਼ ਆਲਸੋ ਸਰ ਕੋਈ ਦਿੱਲੀ ਨਾਲ ਕਨੈਕਸ਼ਨ ਨਹੀਂ ਹੈ ਇਹਦਾ ਨਹੀਂ ਦਿੱਲੀ ਨਾਲ ਨਹੀਂ ਹੈ ਹਾਲੇ ਤੱਕ ਨਹੀਂ ਆਇਆ ਸਰ ਹੁਣ ਤੱਕ ਤਿੰਨ ਹੈਡਗੇਟ ਜਿਹੜੇ ਬੰਦ ਹੋ ਚੁੱਕੇ ਹੋਰ ਵੀ ਕੋਈ ਇਹਦਾ ਦੱਸੇ ਕਿ ਕੁਝ ਹੋਰ ਵੀ ਆਏ ਨਹੀਂ ਇਹ ਸੇਮ ਲੋਟ ਹੈ ਪੁਜ ਪੁਜ ਕੇ ਚੱਜ ਰਹੀ ਹੈ ਸ਼ਾਇਦ ਹਰਵੀ ਰਵਾਨ ਨਾਨ ਵਾਲੇ ਦਿਨਾਂ ਚ ਹਰਵੀ ਨਾਂ ਦੇ ਮੈਂਬਰਸ ਜਿਹੜੇ ਹੈ ਮੋਡਯੂਲ ਦੇ ਉਹ ਫੜ ਜਾ ਸਰ ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਕਿ ਜਿਵੇਂ ਵੀ ਇਹਨਾਂ ਨੇ ਕੋਈ ਰੈਜੀਡੈਂਸ ਰੱਖਿਆ ਹੋਵੇ ਨਹੀਂ ਕੋਈ ਵੀ ਨਹੀਂ ਸੀਗਾ ਤੁਸੀਂ ਦੇਖੋ ਇੱਕ ਫਿਰੋਜ਼ਪੁਰ ਦਾ ਹੈ ਇੱਕ ਬਿਹਾਰ ਦਾ ਹੈ ਦੇ राजस्थान ਦਾ ਤੇ ਹਰਿਆਣਾ ਦਾ ਸੱਚ ਜਿਹੜਾ ਕੋਈ ਸੈਲੀਬ੍ਰਿਟੀ ਕੋਈ ਜਨ ਪੋਲਿਟਿਕਲ ਆਪ ਕੋਈ ਟਾਰਗੇਟ ਤੇ ਹੋਏ ਮੈਂ ਮੈਨੂੰ ਸਫਸਰ ਕਹਤਾਂ ਨਾ ਗੱਲ ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਰਹਿ ਰਹੇ ਸੀ ਇਹ ਸੀਗਾ ਜੋਦੇਵਾਲ ਤੇ ਨੇੜੇ ਤੇ ਜਿਹੜੀ ਜਿਹੜੀ ਹੈ ਗ੍ਰੇਨੇਡਾ ਇਕੱਠੇ ਹੈ ਜਿਹੜੀ ਤਿੰਨ ਫੜਿਆ ਇਹ ਇਹ ਅਲੱਗ-ਅਲੱਗ ਹੈ ਅਲੱਗ-ਅਲੱਗ ਦੇ ਆਰ ਦੇ ਆਰ ਸੋਸ ਕਿ ਕਿਟਡ ਚਾਈਨਿਸ ਮੀਡ ਹੈਂਡ ਗ੍ਰਨੇਡਸ ਜਿਹੜਾ ਅਕਤੂਬਰ ਚ ਫੜਿਆ ਗਿਆ ਸੀ ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਨਹੀ ਨਹੀ ਉਹ ਅਲੱਗ ਉਹ ਅਲੱਗ ਮਾਡਲ ਸੀਗਾ ਜੀ ਜਿੱਦੇ ਜਿੱਦੇ ਇੱਕ ਹੈਂਡ ਗ੍ਰਨੇਡ ਤੇ 10 ਬੰਦੇ ਫੜੇ ਗਏ ਸੀਗੇ ਪਰ ਉਹ ਸੇਮ ਲੋਡ ਕਰ ਰਹੇ ਹੋ ਤੁਸੀਂ ਚਾਈਨਾ ਮੇਡ ਉਹ ਵੀ ਸੇਮ ਉਹ ਵੀ ਹਾਂ ਮੇਕ ਸੇਮ ਹੈ ਨਾ ਸਰ ਤੁਹਾਨੂੰ ਸੁਣਵਾਈ ਦੇਣਾ ਤਾਂ ਲੇਦਾ ਮੈਂ ਤੁਹਾਨੂੰ ਦੱਸਦਾ ਠੀਕ ਹੈ ਜੀ ਹਾਂ ਪਰ ਆ ਮਾਡਲ ਜਿਹੜਾ ਹੈਗਾ ਵਾ ਇਹ ਤੁਸੀਂ ਕਹਿ ਰਹੇ ਹੋ ਕਿ ਪਿੰਟਕਿੰਗ ਪਿੰਗ ਜਿਹੜਾ ਹੈਗਾ ਉਹ सेम ਉਸਦਾ ਦੋਨਾਂ ਦਾ ਨਹੀਂ ਨਹੀਂ ਉਹਦੇ ਉਹਦਾ ਜਿਹੜਾ ਕਿੰਗ ਪਿੰਨ ਆ ਉਹ ਮਲੇਸ਼ੀਆ ਬੈਠਾ ਹੈ ਮਲੇਸ਼ੀਆ ਵਾਲੇ ਨੇ ਨਹੀਂ ਦੇਖੋ ਪਰਦਾ ਹੈ ਇਟ ਇਜ਼ ਆਲ ਇਹ ਜਿਹੜੇ ਮੋਡੂਲ ਜੁੰਦੇ ਨੇ ਨਾ ਓਵਰਲੈਪ ਕਰਦੇ ਨੇ ਓਵਰਲਪ ਕਰਦਾ ਉਸ ਫੂਡ ਦਾ ਲੜਕਾ ਸੀਗਾ ਇਹਦੇ ਬਾਰੇ ਇਨਪੁੱਟਸ ਸੀਗੇ ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ ਜਿਹੜਾ ਬੱਸੀ ਯੂਥ ਵਾਲਾ ਹਾਂਜੀ ਸਰ ਸਾਡੇ ਕੋਲ ਇਨਪੁੱਟਸ ਸੀ ਇਹਦੀ ਤੁਸੀਂ ਸਾਰੀ ਜਾਣੀ ਜੀ ਜੀ ਸਰ ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਦੇ ਵਿੱਚੋਂ ਲਿਖ ਆਈ ਸੀ ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਕੰਪਲੀਟ ਨਹੀਂ ਨਹੀਂ ਹਾਲੇ ਤੱਕ ਨਹੀਂ ਆਇਆ ਅਮੀ ਇਨਵੈਸਟੀਗੇਸ਼ਨ ਇਟ ਇਜ਼ ਟੂ अर्ਲੀ ਟੂ ਕਮੈਂਟ ਅਬਾਊਟ ਸਰ ਅਜੇ ਮਲੇਸ਼ੀਆ ਵਾਲਾ ਚੁਣਸੋ ਨਹੀਂ ਠੀਕ ਹੈ ਸਰ ਥੈਂਕ ਯੂ